ਦਾ NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਭਾਵੇਂ ਪਹਿਲੇ ਚਰਨ ਦੀਆਂ ਜਿਹੜੀਆਂ 102 ਲੋਕ ਸਭਾ ਸੀਟਾਂ ਤੇ ਜਿਹੜੀਆਂ ਵੋਟਾਂ ਪੈ ਚੁੱਕੀਆਂ ਨੇ, ਪਰ ਦੋਵਾਂ ਹੀ ਪੱਖਾਂ ਦਾ, ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੇ ਤੇ congress ਦੀ ਅਗਵਾਈ ਵਾਲੇ ਇੰਡੀਆ ਗਠਬੰਧਨ ਵੱਲੋਂ ਇੱਕ ਦੂਜੇ ਤੇ ਆਰੋਪ ਪ੍ਰਤੀਰੋਪ ਲਾਏ ਜਾ ਰਹੇ ਨੇ। ਕੱਲ ਰਾਂਚੀ ਦੇ ਵਿੱਚ ਇੰਡੀਆ ਗਠਬੰਧਨ ਦੀ ਬਹੁਤ ਤਕੜੀ ਰੈਲੀ ਹੋਈ ਆ, ਜਿਸ ਦੇ ਵਿੱਚ ਮੁੱਖ ਵਿਰੋਧੀ ਧਿਰਾਂ ਦੇ ਆਗੂ ਨੇ ਬੜੇ ਸਖਤ ਸ਼ਬਦਾਂ ਦੇ ਵਿੱਚ bjp ਦੀ ਨਿਖੇਧੀ ਕੀਤੀ ਆ ਤੇ ਜੇਲ੍ਹਾਂ ਦੇ ਵਿੱਚ ਡੱਕਣ ਦੀ, ਜਿਸ ਤਰ੍ਹਾਂ ਆਪਣੇ ਅਰਵਿੰਦ ਕੇਜਰੀਵਾਲ ਦੀ ਪਤਨੀ ਤੇ ਸੋਰੇਨ ਦੀ ਪਤਨੀ ਨੇ ਵੀ ਉੱਥੇ ਸੰਬੋਧਨ ਕੀਤਾ ਵਾ ਤੇ ਖੜਗੇ ਨੇ ਵੀ ਕਿਹਾ ਕਿ ਅਸੀਂ ਜੇਲ੍ਹਾਂ ਦੇ ਵਿੱਚ ਜਾਣ ਤੋਂ ਡਰਦੇ ਨਹੀਂ ਗੇ ਤੇ ਜਿਹੜੀ ਸਰਕਾਰੀ ਏਜੰਸੀਆਂ ਦੀ ਜਿਹੜੀ ਵਰਤੋਂ ਕੀਤੀ ਜਾ ਰਹੀ ਆ ਤੇ ਭਾਰਤ ਨੂੰ ਜਿਹੜਾ ਵਾ ਵਿਕਾਸ ਦੇ ਪਿੱਛੋਂ ਧੱਕਿਆ ਜਾ ਰਿਹਾ ਤੇ ਬੇਰੁਜ਼ਗਾਰੀ ਜਿਹੜੀ ਵੱਡੀ ਪੱਧਰ ਤੇ ਫੈਲ ਰਹੀ ਆ, ਇੱਕ ਦੂਜੇ ਤੇ ਇਲਜ਼ਾਮ ਲਾਏ ਜਾ ਰਹੇ ਨੇ। ਤੇ ਦੂਸਰੇ ਪਾਸੇ ਜਿਹੜੀ ਭਾਰਤੀ ਜਨਤਾ ਪਾਰਟੀ ਆ, ਮੋਦੀ ਸਾਹਿਬ ਕਹਿ ਰਹੇ ਨੇ ਕਿ ਜਿਹੜੇ ਲੋਕ ਸਭਾ ਜਿੱਤ ਨਹੀਂ ਸਕਦੇ ਉਹ ਆਪਣੇ ਰਾਜ ਸਭਾ 'ਚ ਆ ਰਹੇ ਨੇ। ਤੇ ਜੇ ਸ਼ਾਹ ਨੇ ਕਿਹਾ ਵਾ ਵੀ ਜੇ congress ਦਾ ਗਠਬੰਧਨ ਜਿੱਤਿਆ ਤਾਂ ਦੇਸ਼ ਦੇ ਵਿੱਚ ਦੰਗੇ ਹੋਣਗੇ। ਹਮੇਸ਼ਾ ਹੀ ਜਿਹੜਾ ਇੱਕ ਪਾਰਟੀ ਆ ਦੂਸਰੀ ਪਾਰਟੀ ਤੇ ਆਰੋਪ ਲਾਉਂਦੀ ਆ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਤੇ ਲੱਗਦੇ ਹੀ ਰਹਿਣਗੇ। ਨਾਲੇ ਚੋਣਾਂ ਦੇ ਦਿਨਾਂ ਦੇ ਵਿੱਚ ਜਿਹੜੇ ਇੱਕ ਦੂਜੇ ਤੇ ਇਲਜ਼ਾਮ ਨੇ ਉਹ ਹਮੇਸ਼ਾ ਹੀ ਰਾਜਨੀਤਿਕ ਧਿਰਾਂ ਇੱਕ ਦੂਜੇ ਤੇ ਲਾਉਂਦੀਆਂ ਰਹਿੰਦੀਆਂ ਨੇ, ਪਰ ਸੋਚਣਾ ਵੋਟਰਾਂ ਨੇ ਹੁੰਦਾ ਕਿ ਕਿਸ ਨੂੰ ਕਿਹੜਾ ਧੜਾ, ਕਿਹੜਾ ਗਰੁੱਪ, ਕਿਹੜੀ ਪਾਰਟੀ ਚੰਗੀ ਲੱਗਦੀ ਆ ਤੇ ਉਹਦੇ ਮੁਤਾਬਕ ਹੀ ਜਿਹੜਾ ਵੋਟਰਾਂ ਨੇ ਵੋਟ ਪਾਉਣੀ ਹੁੰਦੀ ਆ। ਵਾਕਈ ਦੇਸ਼ ਦੇ ਸਾਹਮਣੇ ਬੜੀਆਂ ਸਮੱਸਿਆਵਾਂ ਨੇ, ਬੇਰੁਜ਼ਗਾਰੀ ਦੀ ਸਮੱਸਿਆ ਬੜੀ ਵੱਡੀ ਸਮੱਸਿਆ ਵਾ ਤੇ ਜਿਸ ਤਰ੍ਹਾਂ bjp ਕਹਿ ਰਹੀ ਆ ਵੀ ਅਸੀਂ ਨਕਸਲਵਾਦ ਦਾ ਖਾਤਮਾ ਕੀਤਾ, ਅੱਤਵਾਦ ਦਾ ਖਾਤਮਾ ਕੀਤਾ, ਧਾਰਾ 370 ਜਿਹੜੀ ਖਤਮ ਕੀਤੀ ਆ, ਆਪਣੇ ਜਿਹੜੇ ਕੀਤੇ ਹੋਏ ਕੰਮ ਨੇ ਗਿਣਾ ਰਹੀ ਆ। ਦੂਸਰੇ ਪਾਸੇ ਜਿਹੜੀ congress ਆ ਕਹਿ ਰਹੀ ਆ ਕਿ ਜਿਹੜੀਆਂ ਲੋਕ ਭਲਾਈ ਦੀਆਂ ਸਕੀਮਾਂ congress ਵੱਲੋਂ ਚਲਾਈਆਂ ਜਾ ਰਹੀਆਂ ਸੀਗੀਆਂ ਰਾਜਸਥਾਨ ਦੇ ਵਿੱਚ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਉਣ ਤੇ ਉਹ ਖਤਮ ਕੀਤੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਹੀ ਹੈ ਜਿਹੜਾ ਲੋਕਤੰਤਰ ਨੂੰ ਬਚਾਉਣ ਦਾ ਹੋਕਾ congress ਪਾਰਟੀ ਤੇ ਉਸਦੇ ਸਹਿਯੋਗੀ ਜਿਹੜੇ ਦੇ ਰਹੇ ਨੇ। ਇਸ ਵਾਰ ਬਿਹਾਰ ਦੇ ਵਿੱਚ ਕਿਉਂਕਿ ਨਿਤੀਸ਼ ਕੁਮਾਰ ਦੀ ਲੰਮੇ ਸਮੇਂ ਤੋਂ ਤੂਤੀ ਬੋਲਦੀ ਰਹੀ ਆ ਤੇ ਇਸ ਵਾਰ ਕਿਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਨੇ ਇਹ ਤਾਂ 4 ਜੂਨ ਨੂੰ ਪਤਾ ਲੱਗੇਗਾ, ਕਿਉਂਕਿ ਵੋਟਰਾਂ ਤੇ ਨਿਰਭਰ ਹੁੰਦਾ ਕਿ ਲੋਕ ਤੇ ਵੋਟਰ ਜਿਹੜੇ ਕਿਸ ਨੂੰ ਸਪੋਰਟ ਦਿੰਦੇ ਆ, ਕਿਸ ਨੂੰ ਵੋਟ ਪਾਉਂਦੇ ਆ।
ਪਰ ਮੈਨੂੰ ਲੱਗਦਾ ਕਿ ਦੇਸ਼ ਦੀਆਂ ਜਿਹੜੀਆਂ ਗੰਭੀਰ ਸਮੱਸਿਆਵਾਂ ਨੇ, ਉਹਨਾਂ ਦੇ ਬਾਰੇ ਅੱਜ ਵੀ ਜਿਹੜੀਆਂ ਰਾਜਨੀਤਿਕ ਧਿਰਾਂ ਨੇ ਉਹ ਏਡੀਆਂ ਜਿਹੜੀਆਂ ਸੀਰੀਅਸ ਨਜ਼ਰ ਨਹੀਂ ਆ ਰਹੀਆਂ ਨੇ ਤੇ ਦੇਸ਼ ਦੇ ਜਿਹੜੇ ਇੰਨੇ ਹਾਲਾਤ ਮਾੜੇ ਨਾ ਹੁੰਦੇ। ਬੜਾ ਲੰਮਾ ਸਮਾਂ ਹੋ ਗਿਆ ਦੇਸ਼ ਨੂੰ ਆਜ਼ਾਦ ਹੋਇਆਂ ਨੂੰ ਤੇ ਦੇਸ਼ ਨੂੰ ਬਹੁਤ ਜ਼ਿਆਦਾ ਤਰੱਕੀ ਕਰ ਲੈਣੀ ਚਾਹੀਦੀ ਸੀ। ਮੈਨੂੰ ਲੱਗਦਾ ਕਿ ਜੇ ਆਪਾਂ ਕੁਦਰਤੀ ਸਾਧਨਾਂ ਦੀ ਗੱਲ ਕਰੀਏ, ਅਮਰੀਕਾ, ਕੈਨੇਡਾ, ਇੰਗਲੈਂਡ ਜਾਂ ਹੋਰ ਦੇਸ਼ਾਂ ਦੇ ਨਾਲੋਂ ਆਪਣੇ ਕੋਲੇ ਕੋਈ ਕੁਦਰਤੀ ਸਾਧਨ ਘੱਟ ਨਹੀਂ, ਨਾ ਆਪਣੇ ਕੋਲੇ ਕੋਈ ਮਨੁੱਖੀ ਸ਼ਕਤੀ ਦੀ ਘਾਟ ਆ ਤੇ ਕਿਸੇ ਵੀ ਤਰ੍ਹਾਂ ਦੀ ਘਾਟ ਮੈਨੂੰ ਦੇਸ਼ ਦੇ ਵਿੱਚ ਨਜ਼ਰ ਨਹੀਂ ਆਉਂਦੀ। ਜੇ ਘਾਟ ਨਜ਼ਰ ਆਉਂਦੀ ਆ ਤੇ ਸਾਡੇ ਰਾਜਨੀਤਿਕ ਇੱਛਾ ਸ਼ਕਤੀ ਦੀ। ਮੈਂ ਕੱਲ੍ਹ ਹੀ ਖਬਰ ਪੜ੍ਹ ਰਿਹਾ ਸੀ ਫਾਜ਼ਿਲਕਾ ਦੀ। ਫਾਜ਼ਿਲਕਾ ਜ਼ਿਲ੍ਹਾ ਜਿਹੜਾ ਨਵਾਂ ਬਣਿਆ ਹੋਇਆ ਤੇ ਬਿਲਕੁਲੋਂ ਭਾਰਤ ਤੇ ਪਾਕਿਸਤਾਨ ਦੇ ਬਾਰਡਰ ਤੇ ਵਸਿਆ ਹੋਇਆ ਵਾ। ਜਿਹੜਾ ਸਤਲੁਜ ਦਰਿਆ ਵਾ, ਜਿਹੜਾ ਕਾਲਾ ਸੰਘਿਆਂ ਡਰੇਨ ਰਾਹੀਂ ਬੁੱਢੇ ਨਾਲੇ ਰਾਹੀਂ ਪਾਣੀ ਆਉਂਦਾ ਤੇ ਉਹ ਅੱਗੇ ਸਤਲੁਜ ਦਰਿਆ ਦੇ ਵਿੱਚ ਹਰੀਕੇ ਜਾ ਕੇ ਮਿਲ ਜਾਂਦਾ ਵਾ। ਇੱਥੇ ਹਰੀਕਾ ਦੇ ਵਿੱਚ ਬਿਆਸ ਵੀ ਆ ਕੇ ਸਤਲੁਜ ਦੇ ਵਿੱਚ ਮਿਲ ਜਾਂਦਾ ਵਾ। ਜਿਹੜੀ ਕਾਲਾ ਸੰਘਿਆਂ ਡਰੇਨ ਆ, ਗਿੱਦੜਪਿੰਡੀ ਲਾਗੇ ਮਿਲ ਜਾਂਦੀ ਹੈ ਤੇ ਬੁੱਢਾ ਨਾਲਾ ਪਿੱਛੇ ਲੁਧਿਆਣੇ ਦੇ ਲਾਗੇ ਹੀ ਵਲੀਪੁਰ ਕਲਾਂ ਦੇ ਲਾਗੇ ਸਤਲੁਜ ਦਰਿਆ ਦੇ ਵਿੱਚ ਮਿਲ ਜਾਂਦਾ। ਇਹੀ ਪਾਣੀ ਅੱਗੇ ਜਾਂਦਾ ਵਾ ਤੇ ਉੱਥੇ ਨਾਨਕਾ ਦੋਨਾ ਪਿੰਡ ਦੀ ਕਹਾਣੀ ਤੇ ਇੱਕ ਹੋਰ ਪਿੰਡ ਦੀ ਕਹਾਣੀ ਜਿਹੜੀ ਆ ਬੜੀ ਅਜੀਬੋ ਗਰੀਬ ਆ, ਜਿੱਥੇ ਪਾਣੀ ਪੀ ਕੇ ਅੱਜ ਵੀ ਜਿਸ ਤਰ੍ਹਾਂ ਦੇ ਬਿਮਾਰ ਬੱਚੇ ਪੈਦਾ ਹੋਣਗੇ, ਲੋਕ ਬਿਮਾਰ ਹੋਣਗੇ ਤੇ ਦੇਸ਼ ਦੀ ਆਜ਼ਾਦੀ ਦੇ ਕੀ ਅਰਥ ਰਹਿ ਜਾਂਦੇ ਨੇ। ਜਿਹੜੇ ਅੱਜ ਸੜਕਾਂ ਤੇ ਰੁਲਦੇ ਨੇ, ਝੁੱਗੀਆਂ ਝੌਂਪੜੀਆਂ ਵਾਲੇ ਨੇ। ਮੈਂ ਇਸ ਵੇਲੇ ਦੁਆਬੇ ਦੇ ਵਿੱਚ ਰਹਿ ਰਿਹਾ ਤੇ ਦੇਖ ਰਿਹਾ ਵਾਂ ਦੋਨੇ ਦੇ ਵਿੱਚ ਵੀ ਥਾਂ ਥਾਂ ਤੇ ਜਿਹੜੀਆਂ ਝੁੱਗੀਆਂ ਝੌਂਪੜੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੀ ਰੋਜੀ ਰੋਟੀ ਦੇ ਪ੍ਰਬੰਧ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦੇ ਪ੍ਰਬੰਧ ਕੌਣ ਸਾਰ ਲਏਗਾ ਉਹਨਾਂ ਦੀ? ਇੱਕ ਤਾਂ ਜਿਹੜੇ ਅਸੀਂ ਲੋਕ ਆ ਜਿਨ੍ਹਾਂ ਦੇ ਕੋਲੇ ਸਾਰੇ ਸਾਧਨ ਆ, ਬੜੇ ਵੱਡੇ ਕਾਰਖਾਨੇਦਾਰ ਨੇ, ਬੜੀਆਂ ਵੱਡੀਆਂ ਕਮਾਈਆਂ ਕਰ ਰਹੇ ਨੇ, ਨੌਕਰੀ ਪੇਸ਼ਾ ਨੇ, ਜਾਂ ਜਿਨ੍ਹਾਂ ਦੇ ਕੋਲੇ ਸਾਰੇ ਸਾਧਨ ਹੈਗੇ ਨੇ, ਤੇ ਜਿਹੜੇ ਸਾਧਨ ਵਿਹੂਣੇ ਲੋਕ ਨੇ ਉਹਨਾਂ ਦੀ ਬਾਤ ਕੌਣ ਪਾਏਗਾ ਤੇ ਉਹਨਾਂ ਦੀ ਗੱਲ ਕੌਣ ਕਰੇਗਾ? ਮੈਨੂੰ ਲੱਗਦਾ ਕਿ ਸਾਡੇ ਦੇਸ਼ ਦੇ ਵਿੱਚ ਉਹਨਾਂ ਦੀ ਗੱਲ ਜਿਹੜੀ ਨਹੀਂ ਹੋ ਰਹੀ। ਜਿਸ ਤਰ੍ਹਾਂ ਜੋ congress ਪਾਰਟੀ ਦਾ ਮੈਨੀਫੈਸਟੋ, ਉਸ ਨੂੰ ਭਾਰਤੀ ਜਨਤਾ ਪਾਰਟੀ ਵੀ ਕਹਿ ਰਹੀ ਹੈ ਕਿ ਇਹ ਐਉਂ ਲੱਗਦਾ ਵਾ ਜਿਵੇਂ ਲੈਫਟ ਦਾ ਇਹ ਮੈਨੀਫੈਸਟੋ ਹੁੰਦਾ ਤੇ ਜਿਹੜੀ congress ਪਾਰਟੀ ਆ ਇਹ ਲੈਫਟ ਦਾ ਰੋਲ ਜਿਹੜਾ ਅਦਾ ਕਰ ਰਹੀ ਆ ਭਾਰਤੀ ਜਨਤਾ ਪਾਰਟੀ ਤੇ ਇਸ ਤਰ੍ਹਾਂ ਦੇ ਜਿਹੜੇ ਇਸ਼ਾਰੇ ਨਜ਼ਰ ਆ ਰਹੇ ਆ। ਪਰ ਇਹ ਆ ਵੀ ਜਿਹੜਾ ਥੱਲੇ ਵਾਲਾ ਲੋਕ ਨੇ ਉਹਨਾਂ ਦੀ ਸਾਰ ਕੌਣ ਲਏਗਾ? ਜਿਹੜੇ ਕਿਸਾਨ ਵਿਚਾਰੇ ਨੇ, ਜਿਹੜੇ ਅੱਜ ਵੀ ਲੜਾਈ ਲੜ ਰਹੇ ਨੇ, ਜਦੋਂ ਹੁਣ ਇਸ ਵੇਲੇ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਦੀ ਗੱਲ ਨਹੀਂ ਸੁਣ ਰਹੀਆਂ ਤੇ ਜਿੱਤਣ ਤੋਂ ਬਾਅਦ ਉਹ ਗੱਲ ਕੀ ਸੁਣਨਗੀਆਂ। ਬੜਾ ਵੱਡਾ ਮਸਲਾ ਵਾ ਕਿਸਾਨਾਂ ਦਾ ਮਸਲਾ, ਉਹਦੇ ਬਾਰੇ ਕੋਈ ਗੱਲ ਨਹੀਂ ਕੀਤੀ ਜਾ ਰਹੀ। ਤੇ ਜੇ ਇਹੀ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਮੋਦੀ ਸਰਕਾਰ ਕਿਸਾਨਾਂ ਦੀ ਭਲਾਈ ਦੇ ਵਾਸਤੇ ਬੜਾ ਕੁਛ ਕਰ ਰਹੀ ਆ, ਹਾਂ ਠੀਕ ਆ ਕਰਦੀ ਹੋਏਗੀ, ਮੈਂ ਇਹ ਨਹੀਂ ਕਹਿੰਦਾ ਕੋਈ ਉਹਨੇ ਭਲਾਈ ਦੀ ਸਕੀਮ ਨਹੀਂ ਸ਼ੁਰੂ ਕੀਤੀ ਹੋਏਗੀ, ਪਰ ਇਹ ਆ ਵੀ ਇੰਨੀਆਂ ਸਕੀਮਾਂ ਸ਼ੁਰੂ ਹੋਣ ਦੇ ਬਾਵਜੂਦ ਵੀ ਜੇ ਕਿਸਾਨ ਖੁਦਕਸ਼ੀ ਕਰ ਰਹੇ ਨੇ ਤੇ ਅਜੇ ਵੀ ਚਿੰਤਾ ਵਾ, ਹਜੇ ਵੀ ਕਿਤੇ ਨਾ ਕਿਤੇ ਗੜਬੜਾਂ ਹੈਗੀਆਂ ਨੇ। ਤੇ ਸੋ ਇਸ ਕਰਕੇ ਕਿਸਾਨ ਜਿਹੜਾ ਵਾ ਆਰਥਿਕ ਮੰਦੀ ਦੇ ਦੌਰ ਦੇ ਵਿੱਚ ਦੀ ਹਜੇ ਵੀ ਲੰਘ ਰਿਹਾ ਵਾ, ਉਹਦੀ ਸਾਰ ਲੈਣ ਦੀ ਲੋੜ ਆ, ਉਹਦੀ ਬਾਂਹ ਫੜਨ ਦੀ ਲੋੜ ਆ, ਲਾਹੇਵੰਦ ਭਾਅ ਦੇਣ ਦੀ ਲੋੜ ਆ। ਤੇ ਜਿਹੜਾ ਕੰਪਨੀਆਂ ਜਿਹੜੀਆਂ ਖੇਤੀਬਾੜੀ ਸੈਕਟਰ ਨੂੰ ਹਥਿਆ ਲੈਣਾ ਚਾਹੁੰਦੀਆਂ ਉਸ ਨੂੰ ਰੋਕਣ ਦੀ ਲੋੜ ਆ ਤੇ ਸਾਰਿਆਂ ਨੂੰ ਜਿਹੜਾ ਰੁਜ਼ਗਾਰ ਦੇਣ ਦੀ ਲੋੜ ਆ, ਸਾਰਿਆਂ ਨੂੰ ਜਿਹੜਾ ਐਜੂਕੇਸ਼ਨ ਪੜ੍ਹਾਈ ਦੀ ਲੋੜ ਆ, ਇਸ ਪਾਸੇ ਅੱਗੇ ਵਧਣ ਦੀ ਲੋੜ ਆ। ਜਿਹੜੀਆਂ ਸਾਡੀਆਂ ਖੇਤਰੀ ਪਾਰਟੀਆਂ ਸੀ, ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਉਹ ਵੀ ਪੰਜਾਬ ਦੀਆਂ ਮੰਗਾਂ ਬਾਰੇ ਹੁਣ ਬਿਲਕੁਲ ਚੁੱਪ ਆ, ਉਹ ਬੋਲ ਨਹੀਂ ਰਹੀ, ਨਾ ਚੰਡੀਗੜ੍ਹ ਦੇ ਮਸਲੇ ਤੇ, ਨਾ ਪੰਜਾਬੀ ਦੇ ਮਸਲੇ ਤੇ, ਨਾ ਪੰਜਾਬ ਦੇ ਹੋਰ ਮਸਲੇ ਤੇ, ਨਾ ਧਾਰਮਿਕ ਮਸਲਿਆਂ ਤੇ ਚੁੱਪ ਕੀਤੀ ਹੋਈ ਆ, ਚੁੱਪ ਵੱਟੀ ਹੋਈ ਆ। ਤੇ ਜੇ ਅਖਬਾਰਾਂ 'ਚ ਮਹਿਜ਼ ਇੱਕ ਬਿਆਨ ਦੇ ਦਿੰਦੀ ਆ, ਗੱਲ ਆ ਫਾਈਟ ਕਰਨ ਦੀ, ਗੱਲ ਆ ਲੜਾਈ ਦੇਣ ਦੀ। ਇਸ ਵੇਲੇ ਜਿਹੜੀ ਆਸ ਸੀ ਲੋਕਾਂ ਨੂੰ, ਅਜੇ ਆਸ ਲੋਕਾਂ ਦੀ ਖਤਮ ਨਹੀਂ ਹੋਈ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ, Bhagwant Mann ਤੋਂ। ਹਜੇ ਵੀ ਲੋਕਾਂ ਨੂੰ ਆਸ ਹੈਗੀ ਆ ਵੀ ਸ਼ਾਇਦ ਕੁਝ ਨਾ ਕੁਝ ਚੰਗਾ ਕਰ ਗੁਜ਼ਰੇ। ਕੋਸ਼ਿਸ਼ Bhagwant Mann ਜੀ ਬਹੁਤ ਕਰ ਰਹੇ ਨੇ ਤੇ ਪਰ ਜੋ ਖੇਤਰੀ ਪਾਰਟੀ ਨੇ ਭੂਮਿਕਾ ਨਿਭਾਉਣੀ ਸੀ, ਜੋ ਕਦੇ ਅਕਾਲੀ ਦਲ ਭੂਮਿਕਾ ਨਿਭਾਇਆ ਕਰਦਾ ਸੀ, ਅੱਜ ਉਸ ਦੀ ਭੂਮਿਕਾ ਜਿਹੜੀ ਜ਼ੀਰੋ ਨਜ਼ਰ ਆ ਰਹੀ ਆ। ਉਸ ਤਰ੍ਹਾਂ ਦੀ ਜਿਹੜੀ ਪੰਜਾਬ ਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਲੜਾਈ ਲੜਦਾ ਨਜ਼ਰ ਨਹੀਂ ਆ ਰਿਹਾ। ਤੇ ਬੜੀ ਵੱਡੀ ਸਲਤਨਤ ਆ ਸ਼੍ਰੋਮਣੀ ਅਕਾਲੀ ਦਲ ਦੇ ਕੋਲੇ ਅੱਜ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਸ ਤੋਂ ਬੜੇ ਚੰਗੇ ਨਤੀਜੇ ਕੱਢੇ ਜਾ ਸਕਦੇ ਨੇ, ਸਾਰੇ ਪੰਜਾਬ ਨੂੰ ਸਿੱਖਿਆ ਦਿੱਤੀ ਜਾ ਸਕਦੀ ਆ, ਹੋਰ ਲੋਕ ਭਲਾਈ ਦੀਆਂ ਜਿਹੜੇ ਕੰਮ ਆ ਗੁਰੂ ਘਰਾਂ ਵੱਲੋਂ ਕੀਤੇ ਜਾ ਸਕਦੇ ਆ, ਪਰ ਜਿੰਨੇ ਕੰਮ ਹੋਣੇ ਚਾਹੀਦੇ ਸੀ ਓਨੇ ਨਹੀਂ ਹੋ ਰਹੇ। ਮੈਂ ਇਹ ਨਹੀਂ ਕਹਿ ਰਿਹਾ ਕਿ ਸ਼੍ਰੋਮਣੀ ਕਮੇਟੀ ਕੁਝ ਵੀ ਨਹੀਂ ਕਰ ਰਹੀ, ਪਰ ਜਿੰਨਾ ਕੰਮ ਕਰਨਾ ਚਾਹੀਦਾ ਸੀ ਮੇਰੀ ਨਜ਼ਰ ਦੇ ਵਿੱਚ ਓਨਾ ਕੰਮ ਜਿਹੜਾ ਨਹੀਂ ਹੋ ਰਿਹਾ। ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਦੇ ਵਿੱਚ ਚੱਲ ਰਹੀ ਆ, ਪੂਰੀ ਤਨਦੇਹੀ ਦੇ ਨਾਲ ਕੰਮ ਕਰਦੀ ਤੇ ਪੰਜਾਬ ਦੇ ਜਿਹੜੇ ਹਾਲਾਤ ਆ ਹੋਰ ਹੋਣੇ ਸੀ। ਪੰਜਾਬ ਦਾ ਇਤਿਹਾਸ ਕੁਰਬਾਨੀਆਂ ਦਾ ਇਤਿਹਾਸ ਆ, ਵੱਡੀਆਂ ਵੱਡੀਆਂ ਕੁਰਬਾਨੀਆਂ ਆਜ਼ਾਦੀ ਵਾਸਤੇ ਕੀਤੀਆਂ ਨੇ। ਉਸ ਤੋਂ ਬਾਅਦ ਵੀ ਬੜੇ ਸੰਘਰਸ਼ਾਂ ਦੇ ਵਿੱਚ ਦੀ ਪੰਜਾਬ ਲੰਘਿਆ ਵਾ। ਆਜ਼ਾਦੀ ਦੇ ਸਮੇਂ ਦੇ ਵਿੱਚ ਵੀ ਬੜਾ ਕਤਲੋਗਾਰਤ ਪੰਜਾਬ ਦੇ ਵਿੱਚ ਹੋਇਆ ਵਾ।
ਤੇ ਅੱਜ ਵੀ ਪੰਜਾਬ ਜਿਹੜਾ ਵਾ ਬੜੀਆਂ ਤੰਗੀਆਂ ਤੁਰਸ਼ੀਆਂ ਦੇ ਵਿੱਚੋਂ ਲੰਘ ਰਿਹਾ। ਅੱਜ ਵੀ ਲੋੜ ਆ ਜਿਹੜੀਆਂ ਪੰਜਾਬ ਦੀਆਂ ਧਿਰਾਂ ਨੇ ਉਹ ਸਾਰੀਆਂ ਸਿਰ ਜੋੜ ਕੇ ਬੈਠਣ, ਜਿਹੜੇ ਪੰਜਾਬ ਦੇ ਮਸਲੇ ਨੇ ਉਹਨਾਂ ਦੇ ਬਾਰੇ ਵਿਚਾਰਾਂ ਕਰਨ, ਸਾਂਝੇ ਫੈਸਲੇ ਲੈਣ, ਸਾਂਝੀ ਅਗਵਾਈ ਦੇ ਵਿੱਚ ਚੱਲਣ, ਤਾਂ ਹੀ ਪੰਜਾਬ ਦਾ ਭਲਾ ਹੋ ਸਕਦਾ ਹੈ। ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ। ਗੁਰੂ ਸਾਹਿਬ ਸਾਨੂੰ ਸੰਦੇਸ਼ ਦੇ ਕੇ ਗਏ ਨੇ, ਜੇ ਸਾਰੇ ਪੰਜਾਬੀ ਸਿਰ ਜੋੜ ਕੇ ਬੈਠਦੇ ਨੇ, ਰਲ ਕੇ ਬੈਠਦੇ ਨੇ, ਧੜੇਬੰਦੀਆਂ ਤੋਂ ਉੱਪਰ ਉੱਠਦੇ ਨੇ, ਰਾਜਨੀਤੀ ਤੋਂ ਉੱਪਰ ਉੱਠਦੇ ਨੇ, ਤਾਂ ਹੀ ਪੰਜਾਬ ਦੇ ਮਸਲੇ ਹੱਲ ਹੋਣੇ ਨੇ। ਜਿੰਨਾ ਚਿਰ ਆਪੋ ਧਾਪ ਨੇ ਪੰਜਾਬੀ, ਓਨਾ ਚਿਰ ਮੈਨੂੰ ਲੱਗਦਾ ਪੰਜਾਬ ਦੇ ਮਸਲੇ ਹੱਲ ਨਹੀਂ ਹੋਣੇ। ਗੱਲ ਆਪਾਂ ਦੇਸ਼ ਦੀ ਰਾਜਨੀਤੀ ਦੀ ਕਰ ਰਹੇ ਸੀ ਤੇ ਦੋਵੇਂ ਹੀ ਪੱਖ, ਭਾਰਤੀ ਜਨਤਾ ਪਾਰਟੀ ਦਾ ਅਗਵਾਈ ਵਾਲਾ ਗੱਠਜੋੜ ਤੇ congress ਦੀ ਅਗਵਾਈ ਵਾਲਾ ਗੱਠਜੋੜ, ਇੱਕ ਦੂਜੇ ਤੇ ਦੋਸ਼ ਪ੍ਰਤੀ ਦੋਸ਼ ਲਾ ਰਹੇ ਨੇ। ਕੌਣ ਸੱਚਾ ਵਾ, ਕੌਣ ਝੂਠਾ ਵਾ, ਇਹ ਤਾਂ ਨਿਰਣਾ ਲੋਕਾਂ ਨੇ ਕਰਨਾ ਵਾ, ਇਹ ਨਿਰਣਾ ਤਾਂ ਵੋਟਰਾਂ ਨੇ ਕਰਨਾ ਵਾ। ਸਾਡਾ ਤਾਂ ਕੰਮ ਇੰਨਾ ਹੀ ਹੁੰਦਾ ਕਿ ਗੱਲਾਂ ਸਾਹਮਣੇ ਲੈ ਆਉਣੀਆਂ ਨੇ। ਵੈਸੇ ਜਿਹੜੇ ਦੇਸ਼ ਦੇ ਗੰਭੀਰ ਮਸਲੇ ਨੇ ਉਹਨਾਂ ਦੇ ਬਾਰੇ ਹਰੇਕ ਸ਼ਹਿਰੀ ਨੂੰ ਜਾਗਰੂਕ ਹੋਣ ਦੀ ਲੋੜ ਆ, ਉਹਦੇ ਬਾਰੇ ਜਿਹੜਾ ਗਿਆਨ ਲੈਣ ਦੀ ਲੋੜ ਆ, ਉਹਨਾਂ ਦਾ ਸਮੱਸਿਆਵਾਂ ਬਾਰੇ ਜਾਣਨ ਦੀ ਲੋੜ ਆ ਤੇ ਉਹਨਾਂ ਦਾ ਹੱਲ ਕੌਣ ਕਰ ਸਕਦਾ ਇਹ ਜਾਣਨ ਦੀ ਲੋੜ ਆ। ਇਸੇ ਕਰਕੇ ਹੀ ਜਿਹੜੀਆਂ ਇਹ ਵੋਟਾਂ ਪੈਂਦੀਆਂ ਨੇ ਕਿ ਅਜਿਹੀ ਪਾਰਟੀ, ਅਜਿਹੀ ਧਿਰ ਅੱਗੇ ਆਵੇ ਜੋ ਸਾਡੇ ਦੁੱਖਾਂ ਦਾਰੂਆਂ ਦਾ ਇੱਕ ਇਲਾਜ ਬਣ ਸਕੇ, ਉਹਨਾਂ ਨੂੰ ਦੂਰ ਕਰ ਸਕੇ, ਅਜਿਹੀਆਂ ਪਾਲਿਸੀਆਂ ਤਿਆਰ ਕਰੇ ਜਿਹਦੇ ਨਾਲ ਪੰਜਾਬ ਦੇ ਲੋਕ ਸੁਖੀ ਤੇ ਖੁਸ਼ਹਾਲ ਰਹਿਣ, ਸਾਡਾ ਸਾਰਾ ਦੇਸ਼ ਸੁਖੀ ਤੇ ਖੁਸ਼ਹਾਲ ਰਹੇ। ਕਿਉਂਕਿ ਜੇ ਆਪਾਂ ਸੰਸਾਰਕ ਪੱਧਰ ਤੇ ਵੇਖੀਏ ਤਾਂ ਇਸ ਵੇਲੇ ਪਰਮਾਣੂ ਜੰਗ ਦਾ ਖਤਰਾ ਸਾਰੀ ਦੁਨੀਆ ਦੇ ਉੱਪਰ ਛਾਇਆ ਹੋਇਆ ਵਾ। ਕਿਸੇ ਟਾਈਮ ਤੇ ਵੀ ਦੁਨੀਆ ਦੇ ਵਿੱਚ ਪਰਮਾਣੂ ਜੰਗ ਜਿਹੜੀ ਆ ਉਹ ਛਿੜ ਸਕਦੀ ਆ ਤੇ ਪਤਾ ਨਹੀਂ ਹਾਲਾਤ ਕਿਸ ਪਾਸੇ ਨੂੰ ਜਾਣੇ ਨੇ, ਤੇ ਉਹਨਾਂ ਹਾਲਾਤਾਂ ਦੇ ਵਾਸਤੇ ਦੇਸ਼ ਨੂੰ ਤਿਆਰ ਕਰਨ ਦੀ ਵੀ ਲੋੜ ਆ। ਤੇ ਸਭ ਤੋਂ ਵੱਡੀ ਗੱਲ ਆ ਮਜ਼ਦੂਰਾਂ ਤੇ ਕਿਸਾਨਾਂ ਦੀ। ਜੇ ਸਾਡੇ ਮਜ਼ਦੂਰ ਤੇ ਕਿਸਾਨ ਖੁਸ਼ਹਾਲ ਨਹੀਂ ਤੇ ਦੇਸ਼ ਕਦੀ ਵੀ ਖੁਸ਼ਹਾਲ ਨਹੀਂ ਹੋ ਸਕਦਾ। ਜਿਹੜੀ ਵੀ ਸਰਕਾਰ ਕਿਸਾਨਾਂ ਦੀ ਗੱਲ ਨਹੀਂ ਸੁਣਦੀ, ਮੈਂ ਸਮਝਦਾ ਕਿ ਉਹ ਸਰਕਾਰ ਜਿਹੜੀ ਆ ਉਹ ਲੋਕਾਂ ਦੇ ਮਸਲੇ ਹੱਲ ਕਰਨ ਦੇ ਵਾਸਤੇ ਅੱਗੇ ਆਉਣ ਵਾਲੀ ਨਹੀਂ। ਸੋ ਜਿਹੜੇ ਕਿਸਾਨਾਂ ਦੇ ਮਸਲੇ ਬੜੇ ਅਹਿਮ ਨੇ। ਅੱਜ ਵੀ ਕਿਸਾਨ ਬਾਰਡਰਾਂ 'ਤੇ ਬੈਠੇ ਨੇ ਹਰਿਆਣੇ ਦੇ, ਤੇ ਦੂਸਰੇ ਵੀ ਲੜਾਈ ਲੜ ਰਹੇ ਨੇ। ਥੋੜ੍ਹੇ ਦਿਨਾਂ ਦੇ ਬਾਅਦ ਜਗਰਾਉਂ ਦੇ ਵਿੱਚ ਵੀ ਜਿਹੜੇ ਆ ਉਹਨਾਂ ਨੇ ਪ੍ਰੋਗਰਾਮ ਰੱਖਿਆ ਹੋਇਆ ਵਾ ਸੰਯੁਕਤ ਕਿਸਾਨ ਮੋਰਚੇ ਵੱਲੋਂ, ਤੇ ਹਰਿਆਣੇ ਦੇ ਵਿੱਚ ਵੀ ਜਿਹੜੀ ਪੰਚਾਇਤ ਆ, ਕਿਸਾਨ ਪੰਚਾਇਤ ਆ, ਉਹ ਕੀਤੀ ਜਾ ਰਹੀ ਆ। ਉਹਦੇ ਉੱਤੇ ਵੀ ਅਹਿਮ ਫੈਸਲੇ ਹੋਣਗੇ ਜਿਹੜੇ ਕਿਸਾਨਾਂ ਦੇ ਮਸਲੇ ਨੇ। ਸਾਰੀਆਂ ਰਾਜਨੀਤਿਕ ਧਿਰਾਂ ਨੂੰ ਉਹਨਾਂ ਦੇ ਵੱਲ ਵੀ ਵਿਚਾਰਨਾ ਚਾਹੀਦਾ ਤੇ ਉਹਨਾਂ ਨੂੰ ਹੱਲ ਕਰਨ ਦੇ ਵਾਸਤੇ ਸਾਡੀਆਂ ਰਾਜਨੀਤਿਕ ਧਿਰਾਂ ਨੂੰ ਅੱਗੇ ਆਉਣਾ ਚਾਹੀਦਾ। ਪੰਜਾਬ ਦੇ ਵਿੱਚ ਲਗਭਗ ਇਸ ਵੇਲੇ ਜਿਹੜਾ ਸਿਆਸੀ ਮਾਹੌਲ ਆ ਗਰਮਾ ਗਿਆ ਵਾ। ਬਹੁਤੀਆਂ ਸੀਟਾਂ ਤੇ ਉਮੀਦਵਾਰ ਐਲਾਨੇ ਜਾ ਚੁੱਕੇ ਨੇ। congress ਵੱਲੋਂ ਵੀ ਲਗਭਗ ਤੈਅ ਹੀ ਆ ਕਿ ਜਿਹੜੇ ਉਮੀਦਵਾਰ ਆਉਣੇ ਨੇ, ਕਨਸੋਵਾਂ ਜਿਹੜੀਆਂ ਆ ਗਈਆਂ ਨੇ ਤੇ ਅਕਾਲੀ ਦਲ ਵੱਲੋਂ ਕੁਝ ਉਮੀਦਵਾਰ ਹਜੇ ਬਾਕੀ ਨੇ ਤੇ ਜਦੋਂ ਉਹ ਵੀ ਮੈਦਾਨ ਦੇ ਵਿੱਚ ਆ ਜਾਂਦੇ ਨੇ ਤੇ ਮੈਦਾਨ ਜਿਹੜਾ ਪੂਰਾ ਭਖ ਪੈਣਾ ਵਾ ਤੇ ਲੋਕਾਂ ਨੇ, ਲੀਡਰਾਂ ਨੇ ਤੁਹਾਡੇ ਦਰਵਾਜ਼ੇ ਤੇ ਆਉਣਾ ਵਾ ਤੇ ਤੁਸੀਂ ਫਿਰ ਜਿਹੜੇ ਤੁਹਾਡੇ ਮਸਲੇ ਨੇ ਉਹ ਜ਼ਰੂਰ ਉਹਨਾਂ ਦੇ ਸਾਹਮਣੇ ਰੱਖਿਓ। ਇਹ ਨਹੀਂ ਆਪਾਂ ਲੀਡਰਾਂ ਦੇ ਨਾਲ ਲੜਨਾ ਵਾ, ਕੋਈ ਆਪਾਂ ਸੰਘਰਸ਼ ਕਰਨਾ ਵਾ। ਬੜੇ ਪ੍ਰੇਮ ਦੇ ਨਾਲ, ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਸਾਡੇ ਵਾਤਾਵਰਨ ਦੇ ਮਸਲੇ ਨੇ, ਸਾਡੇ ਕਿਸਾਨਾਂ ਦੇ ਮਸਲੇ ਨੇ, ਸਾਡੇ ਵਿੱਦਿਆ ਦੇ ਮਸਲੇ ਨੇ, ਸਾਡੇ ਜਿਹੜੇ ਰੁਜ਼ਗਾਰ ਦੇ ਮਸਲੇ ਨੇ, ਸਾਰੇ ਮਸਲੇ ਨੇ ਜਿਹੜੇ ਇਹ ਜ਼ਰੂਰ ਰਾਜਨੀਤਿਕ ਧਿਰਾਂ ਦੇ ਨਾਲ ਵਿਚਾਰਾਂ ਕਰਨ ਦੀ ਲੋੜ ਆ, ਉਹਨਾਂ ਤੋਂ ਸਵਾਲ ਪੁੱਛਣ ਦੀ ਲੋੜ ਆ। ਉਹ ਬੇਗਾਨੇ ਨਹੀਂ, ਆਪਣੇ ਹੀ ਆ। ਤੇ ਇਸ ਕਰਕੇ ਜਿਹੜਾ ਇਹ ਸਮਾਂ ਹੁੰਦਾ, ਇਹ ਇੱਕ ਮੰਚ ਆ ਇਲੈਕਸ਼ਨਾਂ ਦਾ ਵੀ, ਤੇ ਇਹਨੂੰ ਜ਼ਰੂਰ ਸਾਰੇ ਵਰਤਣ। ਤੇ ਸਾਡੀ ਅਪੀਲ ਬੇਨਤੀ ਆ ਕਿ ਵੋਟ ਪਾਉਣ ਵੀ ਜ਼ਰੂਰ ਜਾਣ। ਕੋਈ ਵੀ ਵੀਰ ਭਰਾ ਜਿਹੜਾ ਵੋਟਰ ਆ, ਵੋਟ ਤੋਂ ਖੁੰਝੇ ਨਾ, ਜਿਹਨੂੰ ਮਰਜ਼ੀ ਵੋਟ ਪਾਵੇ, ਵੋਟ ਪਾਉਣ ਜ਼ਰੂਰ ਜਾਵੇ, ਕਿਉਂਕਿ ਇਸ ਦੇ ਨਾਲ ਹੀ ਦੇਸ਼ ਦੀ ਤਰੱਕੀ ਆ। ਤੇ ਦਰਸ਼ਕੋ, ਜਿਹੜੇ ਦੇਸ਼ ਦੇ ਅਹਿਮ ਮਸਲੇ ਨੇ ਉਹ ਜ਼ਰੂਰ ਧਿਆਨ ਦੇ ਵਿੱਚ ਰੱਖਣੇ ਨੇ ਤੇ ਤਾਂ ਕਿ ਉਸ ਉਮੀਦਵਾਰ ਨੂੰ ਵੀ ਅੱਗੇ ਲੈ ਕੇ ਆਇਓ ਜੋ ਆਪਣੇ ਜਿਹੜੇ ਮਸਲੇ ਆ ਹੱਲ ਕਰ ਸਕਦਾ, ਜੋ ਆਪਣੀ ਆਵਾਜ਼ ਬਣ ਸਕਦਾ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਆ ਕਰੋ ਤੇ ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ the TV NRI। ਮੈਨੂੰ ਸੰਤੋਖ ਸਿੰਘ ਪੰਨੂ ਨੂੰ ਦਿਓ ਇੱਥੇ ਆਗਿਆ। ਸਤਿ ਸ੍ਰੀ ਅਕਾਲ।